ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਨੂੰ ਦਿੱਤੀ ਵਾਰਨਿੰਗ, ਕਿਹਾ ਆਪਣੀਆਂ ਹਰਕਤਾਂ ਤੋਂ ਆ ਜਾਓ ਬਾਜ਼, ਨਹੀਂ ਤੇ ਕੀਤੇ ਜਾਣਗੇ ਭਾਰੀ ਚਲਾਨ। ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਜੀ ਦੀ ਨਿਗਰਾਨੀ ਹੇਠ ਅੱਜ ਨੂਰਮਹਿਲ ਰੋਡ ਮੁਆਈ ਅੱਡੇ ਤੇ ਨਾਕਾ ਲਗਾ ਕੇ incharge sub inspector Sukhjinder Singh, senior constable Gulab Singh ਅਤੇ ਹਵਲਦਾਰ ਰਣਬੀਰ ਸਿੰਘ ਹੁਣਾਂ ਵੱਲੋਂ ਆਪਣੀ ਟੀਮ ਨੂੰ ਨਾਲ ਲੈ ਕੇ ਕੀਤੇ ਗਏ ਵੱਡੇ ਅਤੇ ਭਾਰੀ ਚਲਾਨ। ਉਹਨਾਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਕਿਸੇ ਵੀ ਮਾੜੇ ਅਨਸਰ ਅਤੇ ਬਿਨਾਂ ਪੇਪਰਾਂ ਵਾਲਿਆਂ ਵਿਅਕਤੀਆਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ, ਨਾ ਹੀ ਕਿਸੇ ਦੀ ਕੋਈ ਸਿਫਾਰਿਸ਼ ਚੱਲੇਗੀ ਅਤੇ ਉਹਨਾਂ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਨੂੰ ਵਾਰਨਿੰਗ ਦਿੱਤੀ ਕਿ ਆਪਣੀਆਂ ਹਰਕਤਾਂ ਤੋਂ ਆ ਜਾਓ ਬਾਜ਼, ਨਹੀਂ ਤੇ ਕੀਤੇ ਜਾਣਗੇ ਭਾਰੀ ਚਲਾਨ। ਅਤੇ ਉਹਨਾਂ ਆਖਿਆ ਕਿ ਟੂ ਵੀਲਰ ਆਪਣੇ ਆਪਣੇ ਹੈਲਮਟ ਲੈ ਕੇ ਚੱਲਣ ਅਤੇ ਗੱਡੀਆਂ ਵਾਲੇ ਆਪਣੀਆਂ ਆਪਣੀਆਂ ਸੀਟ ਬੈਲਟਾਂ ਲਗਾ ਕੇ ਰੱਖਣ ਅਤੇ ਆਪਣੇ ਕਾਗਜ਼ਾਤ ਵੀ ਪੂਰੇ ਰੱਖਣ। ਇਸ ਦੇ ਦੌਰਾਨ ਇੱਕ ਸਕੂਲ ਡਰੈਸ ਵਿੱਚ ਲੁਧਿਆਣਾ ਤੋਂ ਆਏ ਹੁੱਲੜਬਾਜ਼ੀ ਕਰਦੇ ਯੁਵਕਾਂ ਨੂੰ ਵੀ ਰੋਕਿਆ ਗਿਆ ਅਤੇ ਉਹਨਾਂ ਦੇ ਮੋਟਰਸਾਈਕਲ ਵੀ ਬੌਂਡ ਕੀਤੇ ਗਏ।